ਮੇਰੇ ਵੱਲੋਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦੇ ਵਲੌਗ ਤੁਹਾਡਾ ਸਵਾਗਤ ਕਰਦੇ ਹਾਂ। ਅੱਜ ਜਾਣਾ ਇੱਕ ਰਿਸ਼ਤੇਦਾਰੀ 'ਚ, ਲੈਂਟਰ ਪੈਣਾ, ਨਾਲੇ ਬੀਜਣੀ ਪਨੀਰੀ, ਤੁਹਾਨੂੰ ਦਿਖਾਵਾਂਗੇ। ਤੇ ਗਰਮੀ ਬਹੁਤ ਆ, ਥੋੜਾ ਬਚਾ ਕੇ।
ਆ ਸੋਲਾਂ ਬਾਨਵੇਂ ਦਾ ਬੀਜ ਲਿਆਂਦਾ ਸੀ ਅੱਜ। ਪਹਿਲਾਂ ਬੀਜਿਆ ਇੱਕ ਸੌ ਦਸ ਤੇ ਇੱਕ ਸੌ ਇਕੱਤੀ, ਤੇ ਹੁਣ ਆ ਬੀਜ ਲਿਆਂਦਾ ਵਾ ਅੱਜ। ਤੇ ਤੁਹਾਨੂੰ ਖੋਲ ਕੇ ਤੇ ਬਾਲਟੀ 'ਚ ਭੇਣਾ ਵਾ, ਭੇਂ ਕੇ ਵੀ ਵਿਖਾਉਂਦੇ ਆ। ਤੇ ਵਧੀਆ ਵੀ ਪਹਿਲੇ ਫਸਟ ਪਹਿਲੀ ਵਾਰ ਲਾਉਣੀ ਆ, ਅੱਗੇ ਤੇ ਨਹੀਂ ਲਾਈ। ਵਧੀਆ ਨਿਕਲਦੀ ਆ, ਅੱਗੇ ਰਿਸ਼ਤੇਦਾਰਾਂ ਨੇ ਲਾਈ ਤੇ ਠੀਕ ਨਿਕਲਦੀ ਆ। ਭਾਈ ਆਹ ਇਦਾਂ ਦੀ ਆ, ਇਹਨੂੰ ਉਹ ਦਵਾਈ ਲੱਗੀ ਆ ਲਾਲ ਰੈੱਡ ਜੇ ਕਲਰ ਦੀ, ਭੇਂਤੀ ਆ ਹੁਣ। ਤੇ ਬਾਕੀ ਇਹਨੂੰ ਜਿੱਦਣ ਬੀਜਾਂਗੇ ਖੇਤ 'ਚ, ਉੱਦਣ ਵੀ ਦਿਖਾਵਾਂਗੇ। ਤੇ ਵਧੀਆ ਵਾ ਨਿਕਲਦੀ, ਰਿਸ਼ਤੇਦਾਰਾਂ ਲੱਗ ਲਾਈ ਆ। ਹੋਰ ਵੀ ਕਈ ਜਿਹੜੇ ਲੈਣ ਆਏ ਉਹ ਕਹਿੰਦੇ ਸੀਗੇ ਵਧੀਆ ਨਿਕਲ ਜਾਂਦੀ ਹੈ, ਠੀਕ ਇਨਕਮ ਦੇ ਜਾਂਦੀ ਹੈ ਜੀ, ਕਿਉਂਕਿ ਬਾਸਮਤੀ ਜਿੰਨਾ ਹੀ ਰੇਟ ਲੱਗਦਾ ਹੈ। ਬਾਸਮਤੀ ਹੈ ਸੋਲਾਂ ਬਾਨਵੇਂ, ਪਰ ਹਾਈਬ੍ਰਿਡ ਹੈਗੀ ਆ, ਇਹ ਇੱਕ ਵੈਰਾਈਟੀ ਆ। ਤੇ ਅੱਜ ਭੇਈ ਆ, ਤੇ ਹੁਣ ਜਿੱਦਣ ਬੀਜਾਂਗੇ ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਨਾਲੇ ਹੋਰ ਵੀ ਇਰਾਦਾ ਸੀ ਅਜੇ ਇੱਕ ਸੌ ਤੇ ਛੱਬੀ ਵੀ ਬੀਜਣ ਦਾ, ਪਰ ਉਹ ਮਿਲੀ ਨਹੀਂ ਅਜੇ। ਤੇ ਇੱਕ ਹੋਰ ਆਈ ਹੈ ਜ਼ੀਰੋ ਜ਼ੀਰੋ ਤਿੰਨ, ਉਹ ਕਹਿੰਦੇ ਕਾਫੀ ਨਿਕਲਦੀ ਆ, ਪਤਾ ਨਹੀਂ ਹੁਣ, ਵੈਸੇ ਲਿਆਂਦੀ ਨਹੀਂ। ਜੇ ਹੋ ਸਕਿਆ ਤਾਂ ਲਾ ਲੈਵਾਂਗੇ, ਵੇਖਾਂਗੇ, ਘੜੀ ਦਾ ਪਤਾ ਨਹੀਂ ਕੋਈ। ਇਹ ਚਾਰ ਕਿਲੋ ਦੀ ਆਵੇ ਪੈਕਿੰਗ ਹੈ, ਤੇ ਦੋ ਕਿਲੋ ਲਿਆਂਦੀ ਸੀ ਉਹਦੇ 'ਚ ਹੀ, ਆਪਣੇ ਲਿਫਾਫੇ 'ਚ ਹੀ, ਤੇ ਇਹ ਛੇ ਕਿਲੋ ਲਿਆਂਦੀ ਆ। ਆਹ ਝੋਲੀ 'ਚ ਆਈ ਆ। ਸੁਧਰਿਆ ਹੋਇਆ ਝੋਨੇ ਦਾ ਬੀਜ, ਸਮਾਰਟ ਸੀਡ ਸਪੈਡੀ ਸੀਡਸ, ਤੇ ਹੈਗਾ ਵਿੱਚ ਚੌਵੀ ਦੀ ਆ। ਤੇ ਅਕਤੂਬਰ ਤਿੰਨ ਸੌ ਇੱਕ ਸਤਾਈ, ਤੇਰਾਂ ਪਰਸੈਂਟ ਮੋਇਸਚਰ ਆ ਇਹਦਾ, ਤੇ ਕ੍ਰੌਪ ਵਧੀਆ ਵਾ। ਆ ਕਰਨਾਲ ਸੀਡ ਵਾਲਿਆਂ ਦੀ ਆ ਇਹ, ਕਰਨਾਲ ਵਾਲਿਆਂ ਦੀ ਆ, ਹਰਿਆਣਾ। ਆਹ ਲਿਫਾਫੇ 'ਚ ਲਿਆਂਦੀ ਆ, ਉਹ ਤੁਹਾਨੂੰ ਦੇਖ ਦੇਣੇ ਬੀਜ ਜੇ। ਤੇ ਆਵੇ, ਤੇ ਇਹਨੂੰ ਕੱਲ ਨੂੰ ਜਾਂ ਕੱਲ ਨੂੰ ਕੱਢ ਕੇ ਤੇ ਉਹ ਦਵਾਂਗੇ ਉੱਪਰ ਬੋਰੀ। ਅੱਜ ਬਾਬਾ ਬਕਾਲਾ ਸਾਹਿਬ ਆਏ ਸੀ ਸਵੇਰੇ ਸਵੇਰੇ ਮੱਥਾ ਟੇਕਣ।
ਆ ਬਾਬਾ ਬਕਾਲਾ ਸਾਹਿਬ ਤੋਂ ਵਾਪਸ ਘਰ ਨੂੰ ਜਾ ਰਹੇ, ਸਵੇਰੇ ਆਏ ਤੇ ਹੁਣ ਆ ਗਾੜੀ ਅੱਗੇ ਅੱਗੇ ਆ ਗਏ ਮਾਤਾ ਗੰਗਾ ਜੀ ਦੇ ਗੁਰਦੁਆਰਾ ਸਾਹਿਬ, ਉੱਥੋਂ ਦੀ ਹੁਣ ਘਰ ਨੂੰ ਵਾਪਸ ਜਾ ਰਹੇ ਹਾਂ। ਤੇ ਮਿਲਦੇ ਹਾਂ ਤੁਹਾਨੂੰ ਘਰ ਚੱਲ ਕੇ। ਅੱਜ ਸੋਲਾਂ ਬਾਨਵੇਂ ਦੀ ਪਨੀਰੀ ਲੱਗੀ ਸੀ ਬੀਜਣ, ਤੇ ਉਹਦਾ ਹੋ ਲੇਟ ਵੈਸੇ ਗਈ ਥੋੜ੍ਹੇ ਦਿਨ, ਚਲੋ ਕਿਉਂਕਿ ਪਹਿਲਾਂ ਬੀਜ ਨਹੀਂ ਸੀ ਮਿਲਿਆ, ਇਸ ਕਰਕੇ ਦਾ ਕਰਕੇ ਲੇਟ ਹੋ ਗਈ ਜਿੱਥੋਂ ਜਿਹੜੀ ਦੁਕਾਨ ਤੋਂ ਲੈਣਾ ਸੀ ਆਪਾਂ। ਅਤੇ ਅੱਜ ਲੱਗੇ ਆ ਇਹ ਬੀਜਣ, ਅਤੇ ਇਹ ਹੁਣ ਬੀਜਣੀ ਹੈ ਜੀ। ਤਿੰਨ ਖੇਤ ਲਾਉਣੇ, ਤਿੰਨਾਂ ਖੇਤਾਂ ਦੀ ਬੀਜਣੀ ਆ। ਅੱਜ ਦਵਾਈ ਲੱਗੀ ਹੋਈ ਹੈ ਲਾਲ ਜਿਹੇ ਰੰਗ ਦੀ। ਅਤੇ ਆਵੇ ਲੱਗੇ ਅੱਜ ਬੀਜਣ, ਜਿੱਦਣ ਲਿਆਂਦੀ ਸੀ ਉਤੋਂ ਅੱਜ ਤੀਜੇ ਦਿਨ ਬੀਜ ਦੇਣ ਲੱਗੇ ਹਾਂ। ਭਿਉਂਈ ਹੋਈ ਸੀ ਪਰਸੋਂ। ਆ ਆ ਵਾ ਥਾਂ ਜੀ ਜਿਹਦੇ ਬੀਜਣ ਲੱਗੇ ਸੋਲਾਂ ਬਾਨਵੇਂ, ਅਤੇ ਆ ਪਾਣੀ ਛੱਡਤਾ ਸੀ, ਹੁਣ ਅੱਜ ਬੀਜ ਦੇਣੀ ਆ। ਹੁਣ ਲੱਗੀ ਬੀਜਣ ਸ਼ਾਮ ਦਾ ਟਾਈਮ, ਕਿਉਂਕਿ ਦੁਪਹਿਰੇ ਗਰਮੀ ਬੜੀ ਹੁੰਦੀ ਆ, ਕਿਉਂਕਿ ਗਰਮੀ ਤੋਂ ਥੋੜ੍ਹਾ ਦੂਰ ਹੀ ਰਹੋ, ਕਿਉਂਕਿ ਟੈ ਚਾਲੀ ਪਲੱਸ ਦਾ ਟੈਂਪਰੇਚਰ ਹੋਇਆ ਪਿਆ ਵਾ। ਇਸ ਕਰਕੇ ਹੁਣ ਆਪਾਂ ਸ਼ਾਮ ਦੇ ਟਾਈਮ ਹੀ ਬੀਜਣ ਲੱਗੇ ਆ। ਅਤੇ ਸੋ ਆਹ ਦੂਜੀ ਆ, ਆਹ ਇਕੱਤੀ ਤੇ ਇੱਕ ਸੌ ਦਸ ਲਾਈ। ਆਹ ਵੇਖੋ, ਅੱਜ ਹੁਣ ਬੀਜਣ ਡੇ ਆ, ਕਿਉਂਕਿ ਦਿਨੇ ਸੱਚ ਉਹੀ ਸੀ ਗੱਲ ਆ, ਟੈਂਪਰੇਚਰ ਚਾਲੀ ਪਲੱਸ ਆ, ਬਹੁਤ ਲੂਸ ਚੰਮ ਬਾਹਾਂ 'ਤੇ ਚੰਮ ਲੂਸ ਦਿੰਦੀ, ਇੰਨੀ ਗਰਮੀ ਹੋਈ ਪਈ ਆ। ਜਿਹੜੇ ਵੀਰਾਂ ਨੇ ਖੇਤ ਵੀ ਵਹਾਈ ਕਰਨੀ ਆ, ਸ਼ਾਮ ਦੇ ਟਾਈਮ ਕਰੋ ਜਾਂ ਸਵੇਰ ਸਵੇਰ, ਯਾਨੀ ਕਿ ਨੌ ਵਜੇ ਤੋਂ ਬਾਅਦ ਨਹੀਂ, ਕਿਉਂਕਿ ਗਰਮੀ ਹੱਦੋਂ ਪਰੇ ਆ। ਕਿਉਂਕਿ ਦਿਨੇ ਇੱਕ ਤਾਂ ਜਿੱਦਾਂ ਕਿਸੇ ਨੇ ਵਹਾਈ ਕਰਨੀ, ਟਰੈਕਟਰ ਦਾ ਸੇਕ, ਦੂਆ ਇਹਦਾ ਟੈਂਪਰੇਚਰ, ਅਤੇ ਬਹੁਤ ਗਰਮੀ ਆ। ਅਤੇ ਬਚਾ ਕੇ ਗਰਮੀ ਤੋਂ ਬਚ ਕੇ, ਕੋਈ ਨਹੀਂ ਠੰਡੇ ਹੋਏ ਵੀ ਕੰਮ ਵੀਰੇ ਸ਼ਾਮ ਦੇ ਟਾਈਮ ਵੀ ਹੋ ਜਾਊਗਾ ਜੇ ਟੈਂਪਰੇਚਰ ਡਾਊਨ 'ਚ ਜਾਊਗਾ। ਅਤੇ ਇਹੀ ਗੱਲ ਆ। ਸੋ ਗੱਲ ਆ, ਅਸੀਂ ਲੱਗੇ ਹੁਣ ਬਿਜਾਈ, ਛੱਟਾ ਦੇਣਾ ਵਾ। ਅਤੇ ਆਹ ਵੇਖੋ, ਆਹ ਹੱਥ 'ਤੇ ਪਾਇਆ ਇੱਦਾਂ ਦੇ ਸੋਲਾਂ ਬਾਨਵੇਂ ਆ, ਨਿਕਲਦੀ ਠੀਕ ਆ ਕਹਿੰਦੇ, ਅਤੇ ਤਾਂ ਹੀ ਫਸਟ ਟਾਈਮ ਲਾਉਣੀ ਆ। ਅਤੇ ਆ ਭੂਆ ਜੀ ਦੇ ਪਿੰਡ ਜਾਣ ਡਏ ਸੀ, ਉੱਥੇ ਲੈਂਟਰ ਪੈਣਾ ਸੀ, ਅਤੇ ਰਸਤੇ 'ਚ ਆ ਗਏ ਅੱਧ 'ਚ, ਅਤੇ ਮਿਲਦੇ ਹਾਂ ਤੁਹਾਨੂੰ ਚੱਲ ਕੇ ਨਾਲ, ਕਿਉਂਕਿ ਗਰਮੀ ਬਹੁਤ ਆ ਅਤੇ ਜ਼ਰੂਰ ਪਰਹੇਜ਼ ਰੱਖੋ। ਅਤੇ ਜਿਹੜਾ ਵੀ ਮੈਂ ਤੁਹਾਨੂੰ ਕਰਦਾ, ਠੰਡੇ ਹੋਏ ਸਵੇਰ ਦੇ ਟਾਈਮ ਜਾਂ ਸ਼ਾਮ ਦੇ ਟਾਈਮ ਵਾਹੀ ਜ਼ਰੂਰ ਕਰੋ, ਕਿਉਂਕਿ ਗਰਮੀ ਬਹੁਤ ਆ ਮੇਰੇ ਵੀਰ।
ਆ ਭੂਆ ਜੀ ਕੇ ਆਏ ਆ, ਉੱਤਰ ਇਹਨਾਂ ਪੋਰਸ਼ਨ ਬਣਾਇਆ, ਉੱਪਰ ਆਹ ਕਮਰੇ ਆ, ਆਹ ਵਾ ਇੱਕ, ਇੱਕ ਉਹ ਆ। ਤੇ ਆਹ ਲੈਂਟਰ ਪਿਆ ਸੀ ਅੱਜ, ਇਹ ਪਲਾਈਆਂ ਵਾਲਾ ਪਾਇਆ ਵਾ, ਦੂਜਾ ਨਹੀਂ। ਤੇ ਤੇ ਇਹਨਾਂ ਨੇ ਅੱਜ ਪਹਿਲਾਂ ਥੱਲੇ ਹੀ ਪੋਰਸ਼ਨ, ਕਿਉਂਕਿ ਉਹ ਇਹਨਾਂ ਦਾ ਬੇਟਾ ਹੈਗਾ ਨੇਵੀ 'ਚ ਅਤੇ ਆਪ ਫੁੱਫੜ ਜੀ ਆਰਮੀ 'ਚ ਸੀ, ਅਤੇ ਉਹਨਾਂ ਨੇ ਹੁਣ ਉੱਪਰ ਪਾਏ ਆ। ਆਹ ਉੱਪਰ ਛੋਟਾ ਜਿਹਾ ਕਿਚਨ ਵਾ ਪੋਰਚ ਦੇ ਹਿਸਾਬ ਨਾਲ, ਆਹ ਵੇਖੋ। ਅਤੇ ਆਹ ਜਿਹੜੀ ਇਹ ਛੋਟੀ ਜਿਹੀ ਲੋਬੀ ਆ, ਅਤੇ ਮਿਸਤਰੀ ਇੱਥੇ ਅਜੇ ਹੀ ਲੈਂਟਰ ਪਾਉਣ ਡੇ ਸੀ ਅਤੇ ਪੈ ਚੱਲਿਆ ਹੁਣ। ਅਤੇ ਜਦੋਂ ਸ਼ੁਰੂ ਕਰ ਲਈਦੇ ਖਰਚਾ ਤਾਂ ਫਿਰ ਦੇਖੋ ਆਉਂਦਾ ਹੀ ਆ। ਹੈਂ, ਆਹ ਇਹਨਾਂ ਦੀ ਫਰੰਟ 'ਤੇ ਪੋਰਚ ਆ, ਆਹ ਨਾਲ ਹੀ ਰੋਡ ਆ, ਉਹ ਜਿੱਥੇ ਪਈਆਂ ਵਾ ਔੜੀਆਂ ਰੇਹੜੀਆਂ ਜਿਹੀਆਂ। ਆ ਇੱਧਰ ਵੀ ਉਹ ਮੇਨ ਰੋਡ ਆ ਜਿੱਥੇ ਵੱਡੇ ਵੱਡੇ ਦਰਖਤ ਆ। ਅਤੇ ਅਤੇ ਆਹ ਸਟੀਲੀ ਲਾਈ ਗਰਿੱਲ, ਦੂਜੀ ਨਹੀਂ ਗਰਿੱਲ ਲਾਈ। ਅਤੇ ਖਰਚਾ ਤਾਂ ਚਲੋ ਹੁਣ ਹੈ ਹੀ ਆ, that's it. ਚਲੋ ਬਣ ਗਏ ਆ ਵਧੀਆ, ਡਬਲ ਸਟੋਰੀ ਜ਼ਰੂਰ ਚਾਹੀਦੀ ਆ। ਆਹ ਦੇਖਣ ਦੇ ਤੁਹਾਨੂੰ ਬੱਸ ਜਾਣ ਦੀ ਸ਼ਾਨੀ ਵਾਲਿਆਂ ਦੀ ਮੇਨ ਰੋਡ 'ਤੇ। ਆਹ ਛੋਟਾ ਜਿਹਾ ਵਾਧਾ ਵਾ ਦੋ ਫੁੱਟ ਦਾ। ਚਲੋ ਵਧੀਆ ਬੀਮ ਪਾਏ, ਵਧੀਆ ਪਕਿਆਈ ਕੀਤੀ ਹੈ। ਚਲੋ ਬਸ ਮਾਲਕ ਸੁੰਡ ਨੇ ਕਰੇ, ਚਲੋ ਚਾਹੀਦੇ ਆ। ਆਹ ਵੇ ਆਹ ਵਾਇਰਿੰਗ ਪਾਈਪਸ ਆ। ਆਹ ਲੈਂਟਰ ਪੈਣ ਡੇ, ਭੂਆ ਜੀ ਕੇ ਪਹੁੰਚ ਗਏ ਸੀ। ਆਹ ਮਸ਼ੀਨ ਆ, ਹੁਣ ਬੰਦ ਕੀਤੀ ਸੀ, ਰੋਟੀ ਖਾਣ ਡੇ ਆ, ਫੇਰ ਨਾ ਚਾਲੂ ਕਰਨੀ ਆ। ਇਹਨਾਂ ਚਲਾਤਾ ਓਏ ਇੰਜਣ, ਡੱਬੇ ਪਾਉਣ ਲੱਗੇ ਆ, ਸ਼ੁਰੂ ਕਰਤਾ ਵਾ। ਆ ਡਈ ਆ ਲੇਬਰ ਪਾਉਣ ਚ ਲੈਂਟਰ, ਹੁਣ ਲੱਗੇ ਫੇਰ ਸ਼ੁਰੂ ਕਰਨ। ਬਸ ਥੋੜ੍ਹਾ ਹੀ ਰਹਿ ਗਿਆ, ਅੱਧੇ ਕੁ ਘੰਟੇ ਦਾ ਕੰਮ ਇਹਨਾਂ ਪਾ ਦੇਣਾ ਵਾ। ਆਹ ਉੱਪਰ ਆ ਵੇਖੋ ਪੈਣ ਡਿਆ ਵਾ, ਉਹ ਜਾਂਦਾ ਵਾ। ਇੱਥੇ ਉੱਪਰ ਡਬਲ ਸਟੋਰੀ ਕੀਤੀ, ਪਹਿਲਾਂ ਸਿੰਗਲ ਸੀ। ਓਏ ਇਹਦੀ ਆਵਾਜ਼ ਚੰਗੀ ਓ ਹੈ ਓਏ। ਆ ਸਾਫ਼ ਕਰਨ ਡੇ ਸੀ, ਫੇਰ ਲੱਗਿਆ ਚਿੰਮੜ ਚਿੰਮੜਦਾ ਵਾ ਨਾਲ ਜੰਮ ਜਾਂਦਾ ਜਿਹੜਾ, ਉਹਨੂੰ ਲਾਹ ਕੇ ਫੇਰ ਧੋਂਦੇ ਆ, ਫੇਰ ਪਾਉਂਦੇ ਆ। ਆਹ ਧੋਣ ਲੱਗੇ ਹੁਣ ਦੁਬਾਰਾ, ਕਿਉਂਕਿ ਗਰਮੀ ਆ, ਸੁੱਕ ਛੇਤੀ ਜਾਂਦਾ ਵਾ, ਇਸ ਕਰਕੇ ਪਾਣੀ ਮਾਰਨ ਡਏ ਆ। ਵੇ ਪਾਣੀ ਮਾਰ ਕੇ ਉਹ ਵੇਖੋ ਆਉਣ ਡਈ ਉਹ।
ਉੱਤੇ ਡਬਲ ਕੋਟ ਪਾਉਣ ਡਏ ਸੀ ਤੇ ਪਾ ਨਾ ਲੱਗੇ ਹੁਣ। ਸਾਰੀ ਉਹ ਬਗੜ ਜਿਹੀ ਧੋਣ ਲੱਗੇ, ਫਿਰ ਦੋਹਰੇ ਕਰਨਾ ਇਹਨਾਂ ਨੇ। ਆਹੋ, ਤਲਵਾੜੇ ਦੀ ਆ ਮਸ਼ੀਨ ਜਿਹਨੇ ਲੈਂਟਰ ਪਾਇਆ ਵਾ।
ਹਾਂਜੀ ਹਾਂਜੀ।
ਵਧੀਆ ਪੈ ਗਿਆ ਹਨਾ?
ਬਹੁਤ ਵਧੀਆ ਬਣ ਗਿਆ। ਲੈਂਟਰ ਵੀ ਛੇ ਛੇ ਸਾਢੇ ਛੇ ਇੰਚੀ ਪੈ ਗਿਆ।
ਆਹੋ, ਉਦਾਂ ਤੇ ਚਾਰ ਇੰਚੀ ਪਾਉਂਦੇ ਇਹਨਾਂ ਸਾਢੇ ਛੇ ਪਾਤਾ, ਚਲ ਵਧੀਆ ਵਾ।
ਹੁਣ ਹਾਂਜੀ, ਹੁਣ ਥੋੜਾ ਉਵੇਂ ਲੋਕੀ ਨਾ ਥੋੜਾ ਸਰੀਆ ਵੀ ਵੱਧ ਤੇ ਆਹ ਹਾਂਜੀ ਹਾਂਜੀ ਹਾਂਜੀ।
ਆਹੋ, ਸਰੀਆ ਵੀ ਵੱਧ ਹੋਊਗਾ ਤੇ ਉਹ ਵੀ ਹੋਊਗਾ, ਮਜ਼ਬੂਤੀ ਰਹੂਗੀ। ਨਾਲੇ ਜਿੰਨਾ ਮੋਟਾ ਹੋਊਗਾ ਤਪਸ਼ ਬੜੀ ਹੁੰਦੀ ਉਹਦੀ, ਇਹਦੀ ਤਪਸ਼ ਘੱਟ ਹੋਊਗੀ।
ਜਿੰਨੀ ਚੀਜ਼ ਪਤਲੀ ਤੁਹਾਨੂੰ ਪਤਾ ਉਨੀ ਉਹ। ਹਾਂਜੀ ਹਾਂਜੀ। ਹਾਂਜੀ।
ਚਲੋ ਵਧੀਆ ਵਾ, ਪੈ ਗਿਆ, ਚਲੋ ਲੈਂਟਰ ਵਧੀਆ ਹੋਇਆ।
ਆਹੋ ਚਲੋ।
ਟਾਈਮ ਨਾਲ ਇਹਨਾਂ ਦਾ ਪੈ ਗਿਆ ਵਾ।
ਇਹੋ ਜਿਹੇ ਦਿਨ ਵੀ ਤੁਹਾਨੂੰ ਪਤਾ ਮਾਲਕ ਆ।
ਹਾਂ,
ਇਹੋ ਜਿਹੇ ਦਿਨ ਵੀ ਮਹਾਰਾਜ ਇੱਦਾਂ ਲਿਆਉਂਦਾ ਵਾ ਕਿ
ਲਿਆਉਂਦਾ ਵਾ।
ਇਹ ਵੀ ਵਿਆਹ ਸ਼ਾਦੀ ਤੋਂ ਕਿਹੜਾ ਘੱਟ ਹੁੰਦਾ, ਤੁਹਾਨੂੰ ਪਤਾ ਹੀ ਆ।
ਨਹੀਂ, ਇਹਨਾਂ ਵੀ ਕਰਨਾ ਆਂਦੇ ਵਿਆਹ ਦਸਵੇਂ ਮਹੀਨੇ 'ਚ ਸ਼ਾਇਦ, ਬਾਰ੍ਹਵੀਂ ਗਿਆਰ੍ਹਵੀਂ 'ਚ ਕਰਨ।
ਆਹੋ। ਆਇਆ ਸੀ ਫੌਜੀ ਉਦੋਂ ਇੱਥੇ ਸੀ ਜੇ ਕੰਮ ਚੱਲਣ ਡਿਆ।
ਆਹੋ, ਆਇਆ ਸੀ। ਹੂੰ।
ਤੇ ਮੈਨੂੰ ਉਹ ਕਹਿਣ ਡਿਆ ਕਹਿੰਦਾ ਪਾ ਦਿਓ ਮੇਰੇ ਪਹਿਲੋਂ ਪਹਿਲੋਂ ਕਿ ਜਾਂ ਕਿੱਦਾਂ।
ਹਾਂ, ਨਹੀਂ, ਆਂਦਾ ਹੀ ਕਰ ਦੇਣਾ ਵਿਆਹ।
ਆਹੋ।
ਇਹ ਵੀ ਕਹਿਣ ਡਈ ਸੀ, ਗਏ ਸੀ ਸਾਡੇ ਕੋਲ।
ਹਾਂਜੀ।
ਇਹ ਭੂਆ ਹੀ ਆ ਮੇਰੀ।
ਹਾਂਜੀ ਹਾਂਜੀ, ਤੁਹਾਡਾ ਕਿਹੜਾ ਪਿੰਡ ਜੀ?
ਬਾਗੇ।
ਅੱਛਾ ਬਾਗੇ, ਠੀਕ ਹੈ ਠੀਕ।
ਆ ਵਿਆਹ ਉਹ
ਮੇਰਾ ਤੁਹਾਡੇ ਲਾਗੇ ਤੇ ਕੋ।
ਆ, ਤੂੰ ਦਕੋਏ ਦਾ ਵਾ?
ਹਾਂਜੀ ਹਾਂਜੀ।
ਅੱਛਾ, ਤੂੰ ਐਡੀ ਦੂਰ ਆਇਆ।
ਉਹ ਸਾਡਾ ਇਹ ਰਿਸ਼ਤੇਦਾਰ ਹੀ ਆ ਨਾ, ਇਹ ਠੇਕੇਦਾਰ।
ਕੌਣ? ਅੱਛਾ, ਠੇਕੇਦਾਰ ਰਿਸ਼ਤੇਦਾਰ ਆ, ਤਾਂ ਫਿਰ ਇੱਥੇ ਲੈਂਟਰ ਪਾਉਣ ਆਇਆ।
ਤੇ ਹਾਂਜੀ, ਉਹ ਤੁਹਾਨੂੰ ਪਤਾ ਫਿਰ ਲਗਾਤਾਰ ਇੰਨਾ ਇਹ ਆ ਵੀ ਜਾਂ ਦਿਹਾੜੀ ਦਿਹੂੜੀ ਨਹੀਂ।
ਅੱਛਾ ਅੱਛਾ ਅੱਛਾ, ਵਧੀਆ ਵਧੀਆ ਵਧੀਆ। ਅੱਛਾ, ਹਾਂ ਹਾਂ ਹਾਂ, ਇਹ ਤਾਂ ਹੈ ਹੀ ਆ।
ਤੁਹਾਨੂੰ ਪਤਾ ਕਰਾਂਗੇ ਤੇ ਖਾਵਾਂਗੇ ਕਿ ਨਹੀਂ। ਹਾਂਜੀ।
ਚਲੋ ਪੈ ਗਿਆ ਵਾ ਲੈਂਟਰ, ਚਲੋ ਵਧੀਆ ਹੋ ਗਿਆ।
ਹਾਂਜੀ ਹਾਂਜੀ। ਹਾਂਜੀ, ਹੁਣ ਉੱਤੇ ਕਰਾਂਗੇ ਤੇ ਕੱਲ੍ਹ ਨੂੰ।
ਪਰ ਉਹ ਹੋ ਜੂਗੀ ਚਾਰ ਦੀਵਾਰੀ ਤੇ ਹੂੰ, ਬਨੇਰਾ ਬੰਨ੍ਹ ਕੇ ਤੇ ਉਹ ਹੋ ਜੂਗੀ ਇਹਦੀ ਚਾਰ ਦੀਵਾਰੀ ਤੇ ਵਧੀਆ ਵਾ।
ਹਾਂਜੀ ਹਾਂਜੀ। ਰੋਕ ਰੂਕ ਲਾ ਕੇ ਨਾ ਤੇ ਬਨੇਰਾ ਬੰਨ੍ਹ ਕੇ ਚੰਗੀ ਤਰ੍ਹਾਂ ਤੇ। ਹਾਂਜੀ। ਹਾਂਜੀ ਹਾਂਜੀ। ਵਿੱਚ ਖਾਨੇ ਦੋ ਤਿੰਨ ਬਣਾ ਦਾਂਗੇ ਨਾ, ਜਿਹੜਾ ਪਾਣੀ ਵਧੀਆ ਖਲੋਤਾ ਰਹੂਗਾ ਤਰੀਕੇ ਨਾਲ। ਉੱਦਾਂ ਇੱਕ ਬੰਨੇ ਢਾਲ ਨਾਲ ਇੱਕੇ ਬੰਨੇ ਨੂੰ ਪਾਣੀ ਆਉਣਾ ਨਾ।
ਹਾਂ ਹਾਂ ਹਾਂ, ਪਾਣੀ ਆਉਂਦਾ ਐ ਨੂੰ ਨਿਕਲ ਜੂ ਹਨਾ।
ਹਾਂਜੀ ਹਾਂਜੀ।
ਚੱਲ ਵਧੀਆ ਹੋ ਜੂ ਇਹ ਵੀ।
ਹਾਂਜੀ।
ਚਲੋ ਵਧੀਆ ਵਧੀਆ, ਬੈਸਟ ਆ।
ਹਾਂਜੀ।
ਚੱਲ ਨਾਲੇ ਥੱਲੇ ਵਾਲੇ ਤਪਸ਼ ਘੱਟ ਜੂਗੀ।
ਹਾਂਜੀ ਹਾਂਜੀ, ਨਾਲੇ ਉਹ ਥੱਲੇ ਲੈਂਟਰ ਦੀ ਮਜ਼ਬੂਤੀ ਬਣ ਗਈ।
ਲੈਂਟਰ ਦੀ ਮਜ਼ਬੂਤੀ ਹੋ ਗਈ ਨਾ ਮਿਸਤਰੀ।
ਹਾਂਜੀ।
ਤੇ ਵਧੀਆ ਮਿਸਤਰੀ, ਵਧੀਆ ਵਧੀਆ, ਤੂੰ ਤਾਂ ਆਪਣੇ ਲਾਗੇ ਦਾ ਹੀ ਆ।
ਹਾਂਜੀ ਹਾਂਜੀ।
ਚਲੋ ਵਧੀਆ ਵਧੀਆ ਵਧੀਆ।
ਅੱਜ ਵਾਲਾ ਵਲੌਗ ਇੱਥੋਂ ਤੱਕ ਸੀ। ਇਹਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆਏ ਜਰੂਰ ਸਬਸਕ੍ਰਾਈਬ ਕਰ ਲਿਓ। ਤੁਹਾਡਾ ਵਲੌਗ ਵੇਖਣ ਤੇ ਬਹੁਤ ਧੰਨਵਾਦ। ਤੇ ਵਾਪਸ ਆ ਗਏ ਸੀ, ਗਰਮੀ ਅੱਜ ਬਹੁਤ ਜ਼ਿਆਦਾ ਸੀ।